ਰਾਵਣ ਜਦੋਂ ਮਰਨ ਲੱਗਾ, ਹੁਣ ਦੁਸ਼ਹਿਰਾ ਲੰਘ ਕੇ ਗਿਆ, ਲੋਕ ਉਹਦੇ ਪੁਤਲੇ ਫੂਕਣ ਡਏ ਆ। ਮੈਂ ਕਹਿੰਦਾ ਰਾਵਣ ਨੇ ਨੌ ਗ੍ਰੰਥ ਲਿਖੇ ਆ ਸ਼ਿਵ ਜੀ ਦੀ ਉਸਤਤ ਵਿੱਚ। ਜਿੰਨੇ ਪੁਤਲੇ ਫੂਕਣ ਵਾਲੇ, ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸੁਣਾ ਜਾਣ, ਕੋਈ ਪੜ੍ਹ ਨਹੀਂ ਸਕਦਾ। ਉਹ ਐਡਾ ਗੁਣੀ ਸੀ। ਉਹਨੂੰ ਚਾਰ ਵੇਦ, ਛੇ ਸ਼ਾਸਤਰ, 27 ਸਿਮਰਤੀਆਂ, 18 ਪੁਰਾਣ, 52 ਉਪਨਿਸ਼ਦ ਉਹਨੂੰ ਕੰਠ ਸੀ। ਉਹਨੇ ਆਪ ਨੌ ਗ੍ਰੰਥ ਲਿਖੇ ਸ਼ਿਵ ਜੀ, ਸ਼ਿਵ ਸਤੋਤਰ, ਸ਼ਿਵ ਤਾਂਡਵ, ਰੁਦਰ ਤਾਂਡਵ ਉਹਨੇ ਲਿਖਿਆ। ਅੱਜ ਉਹਦਾ ਪੁਤਲਾ ਫੂਕ ਕੇ ਬੱਲੇ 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 ਬੜਾ ਮਾਰਕਾ ਮਾਰ ਲਿਆ। ਉਹ ਬੰਦਾ ਗੁਣੀ ਸੀ। ਜਦੋਂ ਉਹਦੀ ਮੌਤ ਹੋਈ, ਰਾਮ ਨੇ ਲక్ష్ਮਣ ਨੂੰ ਆਖਿਆ, ਜਾ, ਜਾ ਕੇ ਇਹਦੇ ਕੋਲ ਗੱਲ ਸਿੱਖ ਲੈ, ਇਹ ਬੰਦਾ ਵਿਦਵਾਨ ਆ, ਗੁਣੀ ਆ, ਪੰਡਤ ਆ। ਤੇ ਲక్ష్ਮਣ ਜੀ ਜਾ ਕੇ ਮੂੰਹ ਵਾਲੇ ਬੰਨੇ ਖਲੋ ਕੇ ਆਂਹਦੇ, ਜੀ ਮੇਰੇ ਭਰਾ ਜੀ ਆਂਹਦੇ ਕੋਈ ਸਿਖਾਲ ਦਿਓ, ਕੋਈ ਗੁਣ ਦੇ ਜੋ। ਰਾਵਣ ਆਂਹਦਾ ਵੀ ਉਹ ਤੇ ਸਮੇਂ ਦੇ ਅਵਤਾਰ ਨੇ, ਉਹਨਾਂ ਨੂੰ ਭਲਾ ਕੀ ਲੋੜ ਆ, ਮੈਂ ਕੌਣ ਹੁੰਦਾ ਉਹਨਾਂ ਨੂੰ ਸਿਖਾਉਣ ਵਾਲਾ? ਲక్ష్ਮਣ ਨੇ ਜਾ ਕੇ ਇਦਾਂ ਹੀ ਦੱਸਿਆ। ਰਾਮ ਜੀ ਆਂਹਦੇ, ਨਹੀਂ, ਉਹਦੇ 'ਚ ਕਮੀ ਨਹੀਂ, ਤੂੰ ਦੱਸ ਕਿਵੇਂ ਗਿਆ ਸੀ? ਆਂਹਦਾ ਜੀ ਮੈਂ ਤੇ ਮੂੰਹ ਲਾ ਕੇ ਆਂਹਦਾ ਨਾ, ਜਦੋਂ ਕਿਸੇ ਤੋਂ ਕੋਈ ਲੈਣ ਜਾਈਏ, ਚਰਨਾਂ ਵਾਲੇ ਬੰਨੇ ਖਲੋਈਦਾ, ਨੀਵੇਂ ਹੋਈਦਾ, ਆਜਿਜ਼ ਬਣੀਦਾ, ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿ ਵੀ ਕੋਈ ਵਿੱਦਿਆ ਦੀ ਗੱਲ ਦੱਸੋ। ਲక్ష్ਮਣ ਫੇਰ ਗਿਆ, ਉਹਨੇ ਚਰਨੀਂ ਹੱਥ ਲਾ ਕੇ ਆਖਿਆ, ਜੀ ਭਰਾ ਜੀ ਕਹਿੰਦੇ ਵਿੱਦਿਆ ਲੈਣੀ ਹੈ। ਰਾਵਣ ਖੁਸ਼ ਹੋ ਗਿਆ, ਉਹਨੂੰ ਸਮਝ ਲੱਗ ਗਈ ਹੁਣ ਇਹ ਲੈਣ ਦੀ ਬਿਰਤੀ ਨਾਲ ਆਇਆ। ਉਹਦਾ ਨਾਂ ਸੀ ਦਸ਼ਾਨੰਦ, ਉਹਦਾ ਅਸਲੀ ਨਾਂ ਦਸ਼ਾਨੰਦ ਆ। ਰਾਵਣ ਫੇਮਸ ਹੋ ਗਿਆ। ਉਹਨੇ ਫਿਰ ਪਹਿਲੀ ਗੁਣ ਦੀ ਗੱਲ ਇਹ ਦੱਸੀ ਵੀ ਕਿਸੇ ਨੂੰ ਭੇਦ ਨਹੀਂ ਦੇਣਾ। ਤੁਹਾਡੇ ਕੋਲ ਕੀ ਆ, ਚੰਗਾ ਆ, ਮਾੜਾ ਆ, ਬਹੁਤਾ ਆ, ਥੋੜ੍ਹਾ ਆ, ਬੰਦ ਮੁੱਠੀ 'ਚ ਰਾਜ ਹੁੰਦਾ ਆ, ਮੁੱਠੀ ਖੁੱਲ੍ਹ ਜੇ ਕੱਖ ਨਹੀਂ ਰਹਿ ਜਾਂਦਾ। ਘਰ ਵਸਦਾ ਸੋਹਣਾ ਲੱਗਦਾ, ਜੇ ਘਰ ਦੀਆਂ ਪੋਲਾਂ ਖੁੱਲ੍ਹਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ 'ਚ 2 ਮਿੰਟ ਸਾਹ ਨਹੀਂ ਲੈ ਸਕਦਾ। ਰਾਵਣ ਨੇ ਪਹਿਲੀ ਅਕਲ ਦੀ ਗੱਲ ਇਹ ਦੱਸੀ ਉਹਨੂੰ ਭਈ ਆਪਸੀ ਫੁੱਟ ਨਹੀਂ ਪੈਣ ਦੇਣੀ ਤੇ ਭੇਦ ਨਹੀਂ ਦੇਣਾ ਕਿਸੇ ਨੂੰ। ਦੂਜੀ ਗੱਲ, ਕਦੀ ਵੀ ਇਹ ਨਹੀਂ ਕਹਿਣਾ ਵੀ ਕੱਲ੍ਹ ਨੂੰ ਕਰ ਲਾਂਗੇ, ਇਹ ਕਦੀ ਵੀ ਨਹੀਂ ਕਹਿਣਾ। ਉਹ ਕਹਿੰਦਾ ਮੈਂ ਕਾਲ ਬੰਨ੍ਹਣ ਵਾਲਾ ਐਡਾ ਵਿਦਵਾਨ, ਸੋਚਿਆ ਸੀ ਕੱਲ੍ਹ ਨੂੰ ਮਾਰ ਲਾਂਗੇ, ਪਰਸੋਂ ਮਾਰ ਲਾਂਗੇ, ਅੱਜ ਮੈਂ ਮਰ ਗਿਆ। ਜਿਹੜਾ ਕੰਮ ਅੱਜ ਦਾ ਉਹ ਕੱਲ੍ਹ ਤੇ ਨਹੀਂ ਛੱਡਣਾ, ਸਮੇਂ ਦੀ ਕਦਰ ਕਰਨੀ ਹੈ। ਰਾਵਣ ਨੇ ਗਿਆਨ ਦਿੱਤਾ ਸੀ।